ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਨੂੰ ਪਤਾ ਹੈ ਕਿ ਸਾਡਾ ਮਹਿਬੂਬ ਲੀਡਰ, ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਸਤਾਰਾਂ ਦਿਨ ਤੋਂ ਭੁੱਖ ਹੜਤਾਲ ਤੇ ਬੈਠਾ ਹੈ। ਉਹਨਾਂ ਨੇ ਅੰਨ ਦਾ ਇੱਕ ਦਾਣਾ ਵੀ ਆਪਣੇ ਮੂੰਹ ਵਿੱਚ ਨਹੀਂ ਪਾਇਆ ਪਿਛਲੇ ਸਤਾਰਾਂ ਦਿਨ ਤੋਂ। ਐਸਕੇਐਮ ਨਾਨ ਪੋਲੀਟੀਕਲ ਅਤੇ ਕੇਐਮਐਮ ਵੱਲੋਂ ਸਾਰੇ ਦੇਸ਼ ਦੇ ਕਿਸਾਨ ਵਾਸ ਕਿਸਾਨਾਂ ਨੂੰ ਰਾਤ ਦਾ ਇੱਕ ਡੰਗ ਦਾ ਖਾਣਾ ਨਾ ਪਕਾਉਣ ਤੇ ਨਾ ਖਾਣ ਦੀ ਅਪੀਲ ਕੀਤੀ ਸੀ। ਦਾਸ ਕਮਲਜੀਤ ਸਿੰਘ ਖੁਸ਼ਹਾਲਪੁਰ ਡੱਲੇਵਾਲ ਸਾਹਿਬ ਦੇ ਸਮਰਥਨ 'ਚ ਅੱਜ ਇੱਕ ਡੰਗ ਦਾ ਖਾਣਾ ਅਸੀਂ ਨਹੀਂ ਖਾ ਰਹੇ। ਸਾਡੇ ਪਰਿਵਾਰ ਨੇ ਖਾਣਾ ਨਹੀਂ ਖਾਧਾ, ਅਸੀਂ ਖਾਣਾ ਨਹੀਂ ਪਕਾਇਆ। ਅਸੀਂ ਡੱਲੇਵਾਲ ਸਾਹਿਬ ਨੂੰ ਦਿਲੋਂ ਸਮਰਪਿਤ ਹਾਂ, ਉਹਨਾਂ ਦੀ ਸੋਚ ਨੂੰ ਦਿਲੋਂ ਸਮਰਪਿਤ ਹਾਂ, ਪਰ ਮਸਲਾ ਬਹੁਤ ਸੰਜੀਦਾ ਹੈ। ਕਿਸਾਨ ਆਗੂ ਕਿਸਾਨ ਆਗੂਆਂ ਤੇ ਲੱਗੇ ਦਾਗ ਨੂੰ ਧੋਣ ਲਈ, ਜੋ ਕਿ ਇੱਕੀ ਦੇ ਦਿੱਲੀ ਦੇ ਮੋਰਚੇ 'ਚੋਂ ਕਿਸਾਨ ਆਗੂਆਂ ਦੇ ਬਾਰੇ ਲੋਕਾਂ 'ਚ ਵੱਖ-ਵੱਖ ਤਰ੍ਹਾਂ ਦੇ ਚਰਚੇ ਛਿੜੇ, ਉਸ ਦਾਗ ਨੂੰ ਧੋਣ ਲਈ, ਕਿਸਾਨ ਆਗੂਆਂ ਦੀ ਛਵੀ ਸੁਧਾਰਨ ਲਈ ਉਸ ਮੋਰਚੇ 'ਚ ਦਿੱਲੀ ਸਰਕਾਰ ਵੱਲੋਂ ਮੰਨੀਆਂ ਮੰਗਾਂ, ਜਿਸ ਤੋਂ ਭਾਰਤ ਦੀ ਕਿਸਾਨ ਵਿਰੋਧੀ ਸਰਕਾਰ ਮੁਨੱਕਰ ਹੋ ਗਈ ਹੈ, ਉਹ ਮੰਗਾਂ ਮਨਾਉਣ ਲਈ ਅੱਜ ਆਪਣਾ ਜੀਵਨ ਦਾਅ ਤੇ ਲਾ ਕੇ ਬੈਠਾ ਹੈ। ਸਾਧ ਸੰਗਤ ਜੀ, ਪਿਆਰੇ ਸਾਥੀਓ, ਡੱਲੇਵਾਲ ਇੱਕ ਦ੍ਰਿੜ ਇਰਾਦੇ ਦਾ ਲੀਡਰ ਹੈ। ਮੈਂ ਉਸ ਨੂੰ ਬੜੀ ਚੰਗੀ ਤਰ੍ਹਾਂ ਨਿੱਜੀ ਤੌਰ ਤੇ ਜਾਣਦਾ ਹਾਂ। ਮੰਗਾਂ ਮੰਨੀਆਂ ਗਈਆਂ ਤੇ ਸ਼ਾਇਦ ਉੱਠ ਪਵੇ, ਪਰ ਜੇ ਮੰਗਾਂ ਨਾ ਮੰਨੀਆਂ ਗਈਆਂ ਤੇ ਉਹ ਕਿਸਾਨੀ ਤੋਂ ਆਪਣਾ ਜੀਵਨ ਨਿਛਾਵਰ ਕਰ ਦੇਗਾ। ਮੇਰੇ ਲਈ ਚਿੰਤਾ ਦਾ ਵੱਡਾ ਵਿਸ਼ਾ ਇਹ ਹੈ ਕਿ ਏਡਾ ਵੱਡਾ ਇਮਾਨਦਾਰ, ਦ੍ਰਿੜ ਨਿਸ਼ਚੇ ਵਾਲਾ, ਲੰਮੀ ਸੂਝ-ਬੂਝ ਰੱਖਣ ਵਾਲਾ ਕਿਸਾਨ ਹਿਤੈਸ਼ੀ, ਧਰਤੀ ਮਾਂ ਦਾ ਪੁੱਤਰ ਸਦੀਆਂ ਬਾਅਦ ਇੱਕ ਜੰਮਦਾ ਹੈ।
ਜੇ ਡੱਲੇਵਾਲ ਸਾਹਿਬ ਸਾਨੂੰ ਛੱਡ ਜਾਂਦੇ ਹਨ ਤੇ ਐਡਾ ਲੀਡਰ ਪੈਦਾ ਕਰਨਾ, ਉਹਦੀ ਘਾਟ ਪੂਰੀ ਕ ਪੈਦਾ ਕਰਨੀ ਉਹ ਬਹੁਤ ਔਖੀ ਹੋ ਜਾਵੇਗੀ। ਮੇਰੀ ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਸਮੂਹ ਦੇਸ਼ ਦੇ ਕਿਸਾਨਾਂ ਨੂੰ ਬੇਨਤੀ ਹੈ ਕਿ ਹੁਣ ਵਕਤ ਗਵਾਉਣ ਦੀ ਲੋੜ ਨਹੀਂ। ਸਮੂਹ ਜਥੇਬੰਦੀਆਂ ਦੇ ਆਗੂ, ਸਮੂਹ ਧਾਰਮਿਕ ਆਗੂ, ਸਮੂਹ ਸਿੱਖ ਸੰਪਰਦਾਵਾਂ, ਕਿਸਾਨ ਸੰਪਰਦਾਵਾਂ ਨੂੰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਖਨੌਰੀ ਬਾਰਡਰ ਤੇ ਪਹੁੰਚੋ, ਤਾਂ ਕਿ ਇਸ ਗੂੰਗੀ ਬੋਲੀ ਜਾਬਰ ਸਰਕਾਰ, ਮੋਦੀ ਸਰਕਾਰ ਅਤੇ ਮੰਦਬੁੱਧੀ ਭਗਵੰਤ ਮਾਨ ਦੀ ਸਰਕਾਰ ਨੂੰ ਗਹਿਰੀ ਨੀਂਦ ਤੋਂ ਬਚਾ ਜਗਾਇਆ ਜਾ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।